ਅਤੇ ਵਾਰਡ ਨੰਬਰ ਸਤਾਰਾਂ ਅਠਾਰਾਂ ਉੱਨੀ ਵੀਹ ਦੇ ਵਰਕਰ ਸਾਹਿਬਾਨ, ਸਤਿਕਾਰਯੋਗ ਪ੍ਰੈਸ, ਪੁਲਿਸ ਪ੍ਰਸ਼ਾਸਨ, ਵਰਕਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਹੋਏ ਮੇਰੇ ਭੈਣਾਂ, ਮਾਤਾਵਾਂ, ਪ੍ਰੈਸ, ਆਪ ਸਭ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ ਸਾਹਿਬ ਨੂੰ। ਅੱਜ ਦਾ ਦਿਨ ਜਿੰਨੇ ਵੀ ਸਾਡੇ ਇੱਥੇ ਵਰਕਰ ਸਾਹਿਬਾਨ ਇਕੱਠੇ ਹੋਏ।
ਮੇਰੇ ਸਾਰੇ ਹੀ ਸਤਿਕਾਰਯੋਗ ਭੈਣ ਭਰਾ, ਬੱਚੇ, ਬਜ਼ੁਰਗ, ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਮੀਡੀਆ ਤੋਂ ਆਏ ਮੇਰੇ ਸਾਰੇ ਭਰਾ, ਪੁਲਿਸ ਪ੍ਰਸ਼ਾਸਨ, ਸਾਡੇ ਸੰਬੰਧਿਤ ਡਿਪਾਰਟਮੈਂਟ ਨਾਲ ਸਾਰੇ ਅਫਸਰ ਸਾਹਿਬਾਨ, ਐਸਡੀਓ ਸਾਹਿਬ, ਈਓ ਸਾਹਿਬ, ਨਗਰ ਕੌਂਸਲ ਤੋਂ ਆਏ ਪ੍ਰਧਾਨ ਜੀ, ਐਮਸੀ ਸਾਹਿਬਾਨ ਜਿੰਨੇ ਵੀ ਆਏ ਨੇ, ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਵਾਂਗੀ ਸਾਡੇ ਰਵਿਦਾਸ ਨਗਰ ਦੇ ਭੈਣ ਭਰਾਵਾਂ ਨੂੰ।
ਮੈਡਮ, ਕੀ ਕਹਿਣਾ ਜਿਹੜਾ ਪੰਜਾਬ ਸਰਕਾਰ ਜਿਹੜਾ ਹੈਗਾ ਵਿਕਾਸ ਦੇ ਰਾਹ ਤੇ ਤੁਰੀ ਹੋਈ ਹੈਗੀ ਆ, ਅੱਜ ਜਿਹੜਾ ਮਲੋਟ ਦੇ ਵਿੱਚ ਕਿੰਨੀ ਲਾਗਤ ਨਾਲ ਪੀਣ ਵਾਲੇ ਪਾਣੀ ਦਾ ਤੇ ਸ਼ੁਰੂਆਤ ਕਰਵਾਈ?
ਦੇਖੋ ਜੀ, ਕੁਛ ਦੇਰ ਪਹਿਲਾਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਤੋਂ ਦਿਸ਼ਾ ਨਿਰਦੇਸ਼ ਸੀ ਕਿ ਅਸੀਂ ਪੰਜਾਬ ਦੇ ਕੋਨੇ-ਕੋਨੇ ਵਿੱਚ ਪੀਣ ਵਾਲਾ ਪਾਣੀ ਔਰ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਨ ਜਾ ਰਹੇ ਹਾਂ, ਭਾਵੇਂ ਉਹ ਪਿੰਡ ਹੋਣ ਭਾਵੇਂ ਸ਼ਹਿਰ ਹੋਣ। ਤੋ ਉਸੇ ਦੇ ਤਰਤੀਬ ਦੇ ਚੱਲਦੇ ਹੀ ਅੱਜ ਮਲੋਟ ਦੇ ਵਿੱਚ ਰਵਿਦਾਸ ਨਗਰ ਦੀ ਜਿਹੜੀ ਪਾਣੀ ਦੀ ਪੀਣ ਵਾਲੇ ਦੀ ਸਮੱਸਿਆ, ਉਹਨੂੰ ਪੰਜਾਹ ਲੱਖ ਦੀ ਲਾਗਤ ਨਾਲ ਸ਼ੁਰੂ ਕਰਾ ਕੇ ਪਾਈਪਲਾਈਨ ਦਾ ਕੰਮ ਉਹ ਅਸੀਂ ਪੂਰਨ ਤੌਰ ਤੇ ਜਿਹੜੇ ਘਰਾਂ 'ਚ ਪਾਣੀ ਨਹੀਂ ਪਹੁੰਚਦਾ ਉਹਨਾਂ ਨੂੰ ਪਾਣੀ ਪਹੁੰਚਾਉਣ ਜਾ ਰਹੇ ਹਾਂ। ਔਰ ਇਸ ਤੋਂ ਬਿਨਾਂ ਸਿਰਫ ਇਹ ਰਵਿਦਾਸ ਨਗਰ ਤੱਕ ਹੀ ਸੀਮਤ ਨਹੀਂ, ਅਸੀਂ ਤੇਈ ਕਰੋੜ ਰੁਪਈਆ ਪੂਰੇ ਮਲੋਟ ਸ਼ਹਿਰ ਲਈ ਜਿੱਥੇ ਪਾਣੀ ਨਹੀਂ ਪਹੁੰਚ ਰਿਹਾ, ਤੇਈ ਕਰੋੜ ਦੀ ਲਾਗਤ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਪਾਣੀ ਪਹੁੰਚਾਉਣ ਦਾ ਕੰਮ ਵੀ ਆਉਣ ਵਾਲੇ ਮਹੀਨੇ 'ਚ ਸ਼ੁਰੂ ਕਰਾਂਗੇ।
ਹੋਰ ਕਿਹੜੇ ਕਿਹੜੇ ਵਿਕਾਸ ਦੇ ਜਿਹੜੇ ਅੱਜ ਕੰਮ ਸ਼ੁਰੂ ਕਰਵਾ ਰਹੇ ਹੋ?
ਇਸ ਤੋਂ ਬਿਨਾਂ ਅਸੀਂ ਅੱਜ ਅੰਡਰ ਬ੍ਰਿਜ, ਜੋ ਮਲੋਟ ਦੀ ਬਹੁਤ ਵੱਡੀ ਸਮੱਸਿਆ ਸੀ ਔਰ ਸਾਨੂੰ ਕੁਝ ਰੁਕਾਵਟਾਂ ਆ ਗਈਆਂ ਸੀ ਜਿਹਦੇ ਵਿੱਚ ਥੱਲੇ ਕੋਈ ਪਾਈਪਲਾਈਨ ਸ਼ਿਫਟ ਕਰਨੀ ਸੀ, ਸੋ ਉਹ ਕੰਮ ਅੱਜ ਮਲੋਟ ਦੇ ਅੰਡਰ ਬ੍ਰਿਜ ਦਾ ਵੀ ਸ਼ੁਰੂ ਹੋਣ ਜਾ ਰਿਹਾ, ਜਿਹਦੇ ਲਈ ਮੈਂ ਸਾਰੇ ਮਲੋਟ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਕੱਟਿਆ ਹੋਇਆ ਸੀ ਸ਼ਹਿਰ, ਦੋ ਭਾਗਾਂ 'ਚ ਵੰਡਿਆ ਹੋਇਆ ਸੀ, ਸੋ ਇੱਕ ਵੱਡੀ ਰਾਹਤ ਮਲੋਟ ਵਾਸੀਆਂ ਨੂੰ ਮਿਲਣ ਜਾ ਰਹੀ।
ਪੰਜਾਬ ਸਰਕਾਰ ਨੇ ਨਸ਼ਾ ਪ੍ਰਤੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਗਵਰਨਰ ਸਾਹਿਬ ਜਿਹੜਾ ਹੈਗਾ ਪੈਦਲ ਯਾਤਰਾ ਕਰ ਰਹੇ ਆ, ਕੀ ਲੱਗਦਾ ਇਸ ਦਾ ਕੋਈ ਅ, ਫਾਇਦਾ ਹੋਊਗਾ?
ਬਿਲਕੁਲ ਹੋਏਗਾ ਜੀ। ਮੈਨੂੰ ਲੱਗਦਾ ਜਦੋਂ ਆਪਾਂ ਸਾਰੇ ਇਸ ਚੀਜ਼ ਨੂੰ ਇੱਕ ਮੁਹਿੰਮ ਬਣਾ ਲਈਏ, ਉਹਦੇ 'ਚ ਅਸੀਂ ਇਹ ਨਾ ਦੇਖੀਏ ਕਿ ਅਸੀਂ ਕਿਹੜੇ ਵਰਗ ਨਾਲ ਸੰਬੰਧਿਤ ਹਾਂ, ਕਿਹੜੇ ਪਾਰਟੀ ਨਾਲ ਸੰਬੰਧਿਤ ਹਾਂ, ਸਾਰੇ ਜਾਣੇ ਜਦੋਂ ਰਲ ਕੇ ਨਸ਼ਿਆਂ ਦੇ ਖਿਲਾਫ ਲੜਾਂਗੇ ਤਾਂ ਇਹ ਨਸ਼ੇ ਜ਼ਰੂਰ ਖਤਮ ਹੋਣਗੇ। ਔਰ ਪੰਜਾਬ ਸਰਕਾਰ ਪੂਰੀ ਦਿਲੋਂ ਲੱਗੀ ਹੋਈ ਹੈ ਵੀ ਅਸੀਂ ਨਸ਼ੇ ਜਿਹੜੇ ਆ ਪੰਜਾਬ ਚੋਂ ਕੱਢ ਕੇ ਰਵਾਂਗੇ।
ਇੱਕ ਲੇਡੀ ਕਾਂਸਟੇਬਲ ਤੋਂ ਵੀ ਨਸ਼ਾ ਬਰਾਮਦ ਕਰਨਾ, ਕੀ ਲੱਗਦਾ ਕਿ ਪੁਲਿਸ ਦੀ ਤਾਣੀ ਜਿਹੜੀ ਉਲਝੀ ਹੋਈ ਹੈ?
ਦੇਖੋ ਜੀ, ਇਹ ਚੀਜ਼ਾਂ ਸਾਨੂੰ ਕਿਹੜੀਆਂ ਚੀਜ਼ਾਂ ਵੱਲ ਸੰਕੇਤ ਦੇ ਰਹੀ ਹੈ ਵੀ ਨਸ਼ੇ ਕਿਉਂ ਨਹੀਂ ਖਤਮ ਹੋ ਰਹੇ ਸੀ। ਸੋ ਭਾਵੇਂ ਉਹ ਲੇਡੀ ਕਾਂਸਟੇਬਲ ਹੋਈ, ਭਾਵੇਂ ਪੁਲਿਸ ਡਿਪਾਰਟਮੈਂਟ ਹੋਇਆ, ਜਿਹੜਾ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੋਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਲੋਕ ਸਭਾ ਲੋਕ ਸਭਾ ਦੇ ਵਿੱਚ ਜਿਹੜਾ ਵੱਖ ਜਿਹੜਾ ਬਿੱਲ ਪੇਸ਼ ਕੀਤੇ ਗਿਆ, ਉਸ ਨੂੰ ਕਿਸ ਤਰ੍ਹਾਂ?
ਦੇਖੋ, ਮੈਨੂੰ ਲੱਗਦਾ ਕਿ ਮੋਦੀ ਸਾਹਿਬ ਆਪਣੇ ਹਿਸਾਬ ਨਾਲ ਚੱਲ ਰਹੇ ਔਰ ਮਾਈਨੋਰਿਟੀਜ਼ ਦੇ ਪ੍ਰਤੀ ਉਹਨਾਂ ਦਾ ਜੋ ਰਵੱਈਆ ਰਿਹਾ ਉਹ ਕਦੇ ਵੀ ਹਾਂ ਪੱਖੀ ਨਹੀਂ ਰਿਹਾ। ਸੋ ਅਸੀਂ ਹਮੇਸ਼ਾ ਮਾਈਨੋਰਿਟੀਜ਼ ਆਪਣੇ ਭੈਣ ਭਰਾਵਾਂ ਦੇ ਨਾਲ ਖੜੇ ਹਾਂ।
ਇੱਕ ਭਾਰਤ ਦੇ ਉੱਤੇ ਜਿਹੜਾ ਸਤਾਈ ਪਰਸੈਂਟ ਅਮਰੀਕੀ ਟੈਰਿਫ ਲੱਗਣ ਲੱਗਣ ਜਾ ਰਿਹਾ ਹੈਗਾ।
ਇਹ ਵੀ ਜੇ ਕਹੀਏ ਤਾਂ ਮੋਦੀ ਸਾਹਿਬ ਦੀ ਹੀ ਦੇਣ ਹੈ, ਕਿਉਂਕਿ ਦੇਖੋ ਐਡੀਆਂ ਐਡੀਆਂ ਮਹਿੰਗੀਆਂ ਜਿਹੜੀਆਂ ਚੀਜ਼ਾਂ ਇੱਧਰ ਵੇਚੀ ਜਾ ਰਹੇ ਆ, ਤਾਂ ਉਹ ਟੈਰਿਫ ਇਸ ਦਾ ਬਦਲਾ ਲੈਣ ਦੀ ਕੋਸ਼ਿਸ਼ ਜੋ ਟਰੰਪ ਨੇ ਕੀਤੀ ਹੈ। ਸੋ ਉਹਨਾਂ ਨੂੰ ਚਾਹੀਦਾ ਕਿ ਇਹ ਚੀਜ਼, ਕਿਉਂਕਿ ਇਹਦੇ ਲਈ ਤਾਂ ਸਾਨੂੰ ਭਾਰਤੀਆਂ ਨੂੰ ਵੀ ਆਸਾਨੀ ਹੋਊਗੀ ਜਦੋਂ ਇੰਨਾ ਟੈਰਿਫ ਜਿਹੜਾ ਬਾਹਰਲੀਆਂ ਚੀਜ਼ਾਂ ਤੇ ਲੱਗਦਾ ਉਹਨੂੰ ਅਸੀਂ ਘਟਾਵਾਂਗੇ।
ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਿਹੜਾ ਹੈਗਾ ਅੰਬੇਦਕਰ ਦੀ ਮੂਰਤੀ ਦੇ ਉੱਤੇ ਟਿੱਪਣੀ ਕੀਤੀ ਜਾ ਰਹੀ ਹੈ, ਜਿਹਦਾ ਲਗਭਗ ਵਿਰੋਧ ਵੀ ਹੋਇਆ ਰਿਹਾ।
ਬਾਬਾ ਸਾਹਿਬ ਅੰਬੇਦਕਰ ਸੰਵਿਧਾਨ ਦੇ ਨਿਰਮਾਤਾ ਨੇ ਔਰ ਜਿੱਥੇ ਅੱਜ ਖੜੇ ਆ ਅਸੀਂ, ਮੈਨੂੰ ਲੱਗਦਾ ਕਿ ਹਰੇਕ ਹਾਸ਼ੀਏ ਵੱਲ ਧੱਕੇ ਹੋਏ ਜਿਹੜੇ ਲੋਕ ਹੈ ਉਹਨਾਂ ਨੂੰ ਜੇ ਉੱਪਰ ਚੁੱਕਣ ਵਿੱਚ ਕਿਸੇ ਦਾ ਹੱਥ ਹੈ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਹੈ। ਜੇ ਅੱਜ ਅਸੀਂ ਇਸ ਪੋਜੀਸ਼ਨ ਤੇ ਹਾਂ ਤਾਂ ਬਾਬਾ ਸਾਹਿਬ ਅੰਬੇਦਕਰ ਦੇ ਕਰਕੇ ਹੀ ਆ, ਔਰ ਜੇ ਕੋਈ ਇਸ ਚੀਜ਼ ਤੇ ਉਹਨਾਂ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਟਿੱਪਣੀ ਹੁੰਦੀ ਹੈ ਤਾਂ ਉਹਦੀ ਨਿਖੇਧੀ ਕਰਦੇ।
ਮੈਮ, ਪਾਈਪਲਾਈਨ ਦੀ ਗੱਲ ਕਰਾਂਗੇ ਕਿ ਪਾਈਪਲਾਈਨ ਤਾਂ ਪਹਿਲਾਂ ਵੀ ਪਾਈ ਹੋਈ ਸੀ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਹਲੇ ਪ੍ਰੋਬਲਮ ਇਹ ਹੈ ਕਿ ਉਹ ਸੀਵਰੇਜ ਦੇ ਪਾਣੀ ਦੇ ਵਿੱਚ ਕਨਵਰਟ ਹੋ ਗਈ ਹੈ। ਪੀਣ ਵਾਲਾ ਪਾਣੀ ਜਿਹੜਾ ਹੈਗਾ ਲੋਕਾਂ ਦੇ ਘਰਾਂ ਤੱਕ ਤਾਂ ਪਹੁੰਚਦਾ, ਪਰ ਸਾਫ਼ ਨਹੀਂ ਹੈਗਾ। ਕਿ ਅੱਗੇ ਵੀ ਇਸ ਤਰ੍ਹਾਂ ਦੀ ਸਮੱਸਿਆ ਆ ਸਕਦੀ?
ਬਹੁਤ ਜ਼ਿਆਦਾ ਪ੍ਰੋਬਲਮ ਬਹੁਤ ਜ਼ਿਆਦਾ ਪ੍ਰੋਬਲਮ ਇਸ ਤਰ੍ਹਾਂ ਦੀਆਂ ਸੁਣਨ ਨੂੰ ਮਿਲਦੀਆਂ ਸੀ, ਭਾਵੇਂ ਉਹ ਹੋ ਸਕਦਾ ਟੈਕਨੀਕਲ ਡਿਫੀਕਲਟੀਜ਼ ਜਾਂ ਕੋਈ ਵਿੱਚੋਂ ਹੋਰ ਇਸ ਤਰ੍ਹਾਂ ਦੇ ਨੁਕਸ ਨਿਕਲਣਗੇ।
ਕਿਉਂਕਿ ਜਿਹੜਾ
ਸੋ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਸਾਫ਼ ਪਾਣੀ ਆ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਸਕੇ, ਔਰ ਜਿਹੜੀ ਪਹਿਲੀ ਸਮੱਸਿਆ ਸੀ ਕਿ ਪਾਣੀ ਮਿਕਸ ਹੋ ਰਿਹਾ ਉਹਨੂੰ ਵੀ ਅਸੀਂ ਬਿਲਕੁਲ ਖਤਮ ਕਰਾਂਗੇ।
ਐਵੇਂ ਸਾਰੇ ਇਲਾਕੇ ਦੀ ਅ, ਦਿੱਕਤ ਹੈਗੀ ਹੈ, ਪੂਰੇ ਮਲੋਟ ਦੇ ਵਿੱਚ ਹੀ ਇਦਾਂ ਹੁੰਦਾ ਕਿ ਇਸ ਤੋਂ ਬਾਅਦ ਵੀ ਜਿਹੜਾ ਹੈਗਾ, ਕਿਉਂਕਿ ਰਵਿਦਾਸ ਨਗਰ ਦੇ ਵਿੱਚ ਕੰਮ ਹੁੰਦਾ ਪਿਆ, ਤਾਂ ਹੋਰਨਾਂ ਏਰੀਆ ਦੇ ਵਿੱਚ ਵੀ ਇਹ ਕੰਮ ਦੇਖੇ ਜਾਣਗੇ?
ਸਾਰੇ ਮਲੋਟ ਦੇ ਵਿੱਚ ਕੰਮ ਹੋਏਗਾ ਜੀ। ਤੇਈ ਕਰੋੜ ਦੀ ਲਾਗਤ ਦੇ ਨਾਲ ਅਸੀਂ ਮਲੋਟ ਦੇ ਹਰ ਇੱਕ ਏਰੀਏ ਨੂੰ ਪੀਣ ਵਾਲਾ ਪਾਣੀ ਪਹੁੰਚਾਵਾਂਗੇ ਔਰ ਜਲਦ ਕੰਮ ਸ਼ੁਰੂ ਹੋਏਗਾ।
ਵੱਡੀ ਸਮੱਸਿਆ ਰਵਿਦਾਸ ਨਗਰ ਦੀ ਜਿਹੜੀ ਸੀਵਰੇਜ ਦੀ ਹੈ ਕਿ ਗਲੀਆਂ ਤੁਸੀਂ ਦੇਖੀਆਂ ਆਊਟ ਹੁੰਦੀਆਂ, ਉਹਨਾਂ ਦੇ ਵਿੱਚ ਜਿੰਨਾ ਵੀ ਗੰਦਗੀ ਉਹ ਸਾਰੀ ਬਾਹਰ ਹੀ ਆਈ ਰਹਿੰਦੀ ਆ, ਤਾਂ ਕੀ ਜਲਦ ਤੋਂ ਜਲਦ ਇਹਦਾ ਸੁਧਾਰ ਹੋ ਜਾਊਗਾ?
ਬਹੁਤ ਵੱਡੀ ਸਮੱਸਿਆ, ਦੋ ਮਹੀਨੇ ਪਹਿਲਾਂ ਮੈਂ ਇੱਥੇ ਹੀ ਅਫਸਰ ਸਾਹਿਬਾਨ ਬੁਲਾ ਕੇ ਇੱਥੇ ਬਿਠਾ ਕੇ ਐਸਟੀਮੇਟ ਲਾਇਆ ਸੀ ਔਰ ਤਕਰੀਬਨ ਸਾਢੇ ਤਿੰਨ ਕਰੋੜ ਦੀ ਲਾਗਤ ਦੇ ਨਾਲ ਇਹ ਰਵਿਦਾਸ ਨਗਰ 'ਚ ਪੂਰਾ ਸੀਵਰੇਜ ਪੈਣ ਜਾ ਰਿਹਾ। ਅਗਲੇ ਮਹੀਨੇ ਅਸੀਂ ਕੰਮ ਸ਼ੁਰੂ ਕਰ ਦਾਂਗੇ।